ਹਲੇ ਫੇਰ ਨਹੀਂ ਲੱਗੇ ਸੀ, ਨਜ਼ਰ ਦਾ ਘਰ, ਰੂਟਾਵੇਟਰ ਦਾ ਕ੍ਰਾਸ ਮਗਰੋਂ ਤੋੜਤਾ ਝੋਟੇ ਨੇ ਆਪਣੇ ਨੇ। ਹਾਂਜੀ, ਲਾਗੇ ਕਰਾਉਣ ਢੋਲ ਫੁੱਲ ਆਪਾਂ ਵਿੱਚ 20,000 ਦਾ ਪੈ ਜਾਂਦਾ, 220 ਕੁ ਲੀਟਰ ਆ ਇਹ। ਦਿਨ ਦੀ ਅੱਜ ਕੱਲ੍ਹ ਵਾਲੇ ਖੇਤ ਚੋਂ ਹੀ ਤੇ ਬਿੱਟੂ ਅੰਕਲ ਆ ਗਿਆ ਸੀਗਾ। ਰੂਟਾਵੇਟਰ ਫੇਰ ਲਾ ਕੇ ਕ੍ਰਾਸ ਪਵਾ ਲਿਆਂਦਾ ਸੀ ਆਪਾਂ ਕੱਲ। ਕੜਾਹੇ ਵਾਲਾ ਧੂਆਂ ਇੱਥੋਂ ਚ ਹੀ ਨਿਕਲਿਆ ਕਰਨਾ। ਇਹ ਤੋਂ ਬਾਅਦ ਚ ਇੱਥੋਂ ਸੇਕ ਪੈ ਕੇ ਇੱਥੇ ਜਿਵੇਂ ਆਪਾਂ ਮੱਝਾਂ ਦਾ ਦਲੀਆ ਦੁਲੀਆ ਬਣਾਉਣਾ ਜਿਹੜਾ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਅੱਜ ਪਹਿਲਾਂ ਆਪਾਂ ਸਵੇਰੇ ਗਏ ਹੋਏ ਸੀਗੇ ਕਾਲਜ। ਹੁਣ ਜਿਹੜਾ ਇੱਧਰਲਾ 2 ਕਿੱਲੇ ਆਪਣੇ 2.5 ਕਿੱਲੇ ਥਾਂ ਆ, ਜਿਹੜਾ ਬਾਅਦ ਚ ਪਿੰਡ ਆਪਣੇ ਲਾਇਆ ਸੀ ਵਾਢਾ, ਉੱਥੇ ਕਣਕ ਬੀਜਣ ਨੂੰ ਖੇਤ ਤਿਆਰ ਕਰਨੇ ਆ। ਹੁੱਕ ਕੱਢਤੀ। ਅੱਜ ਪਹਿਲਾਂ ਨਾ ਆਪਾਂ ਐਤਕੀ ਆ ਖੇਤ ਚ ਪਹਿਲਾਂ ਰੂਟਾਵੇਟਰ ਫੇਰਨਾ, ਰੂਟਾਵੇਟਰ ਪਾਉਨੇ ਆ। ਲੱਗੇ ਆ ਪਾਉਣ ਰੂਟਾਵੇਟਰ। ਮਾਸੀ ਉਹਦਾ ਆਪਣੇ ਵਾਲਾ 8 ਫੁੱਟਾ। ਬਿੱਟੂ ਅੰਕਲ ਵੀ ਆ ਗਿਆ ਸੀ ਗੰਨੇ ਵਾਲੀ ਟਰਾਲੀ ਖਾਲੀ ਕਰਕੇ 5500 ਲੈ ਕੇ ਅੱਜ। ਆ ਗਿਆ ਝੋਟਾ ਆਪਣਾ ਘਰੇ। ਪਟਾਰੀਓਂ ਇੱਕ ਟਰਾਲੀ ਆਪਾਂ ਭੇਜਤੀ। ਉੱਥੇ ਆਪਾਂ ਨੂੰ ਜਾਣ ਦੀ ਇੰਨੀ ਲੋੜ ਨਹੀਂ ਪੈਂਦੀ, ਕਿਉਂਕਿ ਨਾ ਉੱਥੇ ਰਾਹ ਖੁੱਲਾ ਵਾ, ਸੜਕ ਤੇ ਖੜਾ ਕੇ ਟਰਾਲੀ ਭਰੀ ਜਾਂਦੇ। 2 ਮਿੰਟ ਹਲੇ ਫੇਰ ਨਹੀਂ ਲੱਗੇ ਸੀ, ਨਜ਼ਰ ਦਾ ਘਰ, ਰੂਟਾਵੇਟਰ ਦਾ ਕ੍ਰਾਸ ਮਗਰੋਂ ਤੋੜਤਾ ਝੋਟੇ ਨੇ ਆਪਣੇ ਨੇ। ਪਤਾ ਨਹੀਂ ਕੀ ਨੁਕਸਾ, ਜਾਂ ਰੂਟਾਵੇਟਰ ਪਾਉਣੇ ਆ ਜਾਂ ਉਦਣ ਉਹ ਤੋੜਤਾ ਗੁੱਲਾ ਪੀਟੀਓ ਵਾਲਾ, ਅੱਜ ਕ੍ਰਾਸ ਤੋੜਤਾ। ਦੇਖੋ ਲੈ। ਆਪਣਾ 56 20 ਨੇ ਵੀ ਬਾਹਲੀ ਜਾਨ ਆ ਖਾਨੀ, ਕੀ ਚੱਕਰ ਆ ਪਤਾ ਨਹੀਂ। ਹੁਣ ਕੱਢ ਕੇ ਆਪਾਂ ਦੂਜੇ ਟਰੈਕਟਰ ਮਗਰ ਹੀ ਪਾ ਲੈਨੇ ਆ 5500 ਮਗਰ ਜਾਂ 3600 ਮਗਰ। ਚੱਲੇ ਆ ਮਿੱਤਰੋ, ਮੂਡ ਹੀ ਖਰਾਬ ਕਰਤਾ। ਮੂਡ ਵੀ ਕਾਹਦਾ ਖਰਾਬ ਆ, ਜ਼ੋਰ ਵੀ ਆ ਟਰੈਕਟਰ 'ਚ। ਖਬਰ ਅਕਰਲਾ ਕੱਢ ਕੇ ਕ੍ਰਾਸ ਆਪਾਂ ਰੱਖ ਲਿਆ। ਚੱਲਦੇ ਆ ਹੁਣ 5500 ਮਗਰ, ਨਾਲੇ ਕ੍ਰਾਸ ਦੂਜਾ ਪਾਉਣੇ ਆ, ਇੱਕ ਪਿਆ ਆਪਣੇ ਕੋਲ ਫਾਲਤੂ ਮਗਰਲਾ ਸਾਫਟੀ ਸਾਰੀ, ਤੇ 5500 ਮਗਰ ਜਾਂ 3600 ਮਗਰ ਪਾ ਕੇ ਲਿਆਉਣੇ ਆ ਰੂਟਾਵੇਟਰ। ਚੱਲਦੇ ਆ। ਹਲੇ ਆ ਦੇਖ ਲਓ ਦੀ, ਇੱਥੋਂ ਤੋਂ ਲੈ ਕੇ ਉਹ ਖੂੰਜੇ ਤੋਂ ਸ਼ੁਰੂ ਕੀਤਾ ਸੀ, ਇੰਨੇ ਕ ਗੇੜੇ 'ਚ ਕੰਮ ਕਰਤਾ ਇਹਨੇ। ਚ ਥੋੜਾ ਜਿਹਾ ਚੇਂਜ ਆ ਗਿਆ, ਹੈਂਡ ਫੜ ਲਈ, ਕਹਿੰਦੇ ਚਲਾਉਣਾ ਤਾਂ ਇਹਦੇ ਮਗਰ ਹੀ ਆ। ਮੈਂ ਚੱਲਿਆ ਡੀਜ਼ਲ ਲੈਣ ਨਾਲੇ ਕ੍ਰਾਸ ਪਾਉਣ। ਕਹਿੰਦੇ ਲੱਗੂ ਪਤਾ ਵੀ ਕਾਹਤੋਂ ਤੋੜਦਾ, ਜੇ ਕੋਈ ਹੋਰ ਵੀ ਹੋਇਆ ਫਿਰ ਦੇਖਾਂਗੇ। ਕੋਈ ਨਹੀਂ, ਟਰੈਕਟਰ ਤਾਂ ਜਾਂ ਕੰਪਨੀ 'ਚ ਹੀ ਆ, ਉਹ ਗਾਰੰਟੀ 'ਚ ਹੀ ਆ ਸੱਚ। ਬੱਲ ਚੱਲਦੇ ਆ ਡੇਹਲੋਂ, ਕ੍ਰਾਸ ਪਵਾ ਕੇ ਲਿਆਉਣੇ ਆ। ਮੈਂ ਤੇ ਜੈ ਨੇ ਕੱਢ ਲਈ ਰਾਣੀ ਸੁੰਦਰਾ, ਚਲੋ ਚੱਲੀਏ। ਹਾਂਜੀ, ਲਾਗੇ ਕਰਾਉਣ ਢੋਲ ਫੁੱਲ ਆਪਾਂ ਵਿੱਚ 20,000 ਦਾ ਪੈ ਜਾਂਦਾ, 220 ਕੁ ਲੀਟਰ ਆ ਇਹ।
ਟੈਂਕੀ ਵੀ ਹੈਗੀ ਆਪਣੇ ਕੋਲ, ਆਪਾਂ ਆਹੀ ਭਰਾ ਲਈਦਾ। ਹਾਂਜੀ, ਉਦੋਂ ਬਾਅਦ ਆਪਾਂ ਕ੍ਰਾਸ ਪਵਾ ਕੇ ਆ ਕੇ ਘਰੇ ਦੁੱਧ ਪਾਉਣ ਚਲੇ ਗਏ ਸੀ, ਤਾਂ ਕਰਕੇ ਕਲਿੱਪ ਲੈ ਨਹੀਂ ਹੋਈ। ਇੱਧਰ ਹੁਣ ਆਪਾਂ ਆਏ ਆ Dairyfarm 'ਚ, ਬੰਦੇ ਦਾਣਾ ਭਿਓਈ ਜਾਂਦੇ ਆ ਸਵੇਰ ਦੀ ਖਾਤਰ।
हाँ जी, हाँ सही है।
ਸਵੇਰ ਦੀ ਖਾਤਰ ਦਾਣਾ ਭਿਓਈ ਜਾਂਦੇ ਆ। ਹੁਣ ਦਾ ਕੰਮ ਸਮਾਪਤ ਆ, ਸਾਰੀ ਸੰਨੀ ਸੁੰਨੀ ਕਰਤੀ ਬੰਦਿਆਂ ਨੇ। ਦੋ ਢੋਲਾਂ 'ਚ ਭਿਉਂ ਦਿੰਦੇ ਹੁੰਦੇ ਆ ਸਾਰਾ, ਦੋ ਢੋਲ ਉੱਧਰ ਲਾ ਦਿੰਦੇ ਨੇ ਨੇੜੇ।
जी हम तो ऐसे है ना जी, दिन छोटा होने के वजह से कल की काम चाहे आज हो जावे तो अच्छी बात है।
ਹਾਂਜੀ, ਸਹੀ ਬਾਤ ਹੈ।
जे क्या भी समय बाला छोटे ही होते हैं जी, काम थोड़ा होता है।
ਇਹ ਬੰਦਾ ਬਹੁਤ ਟ੍ਰੇਨਡ ਬੰਦਾ ਹੈ ਖੇਤੀਬਾੜੀ 'ਚ, ਹਰੇਕ ਕੰਮ ਰੀਝ ਨਾਲ ਕਰਦੇ ਨੇ ਇਹ ਬੰਦੇ। ਉਹ ਕੰਮ ਨਿਬੜ ਗਿਆ, ਹੁਣ ਇਹਨਾਂ ਨੇ ਰੋਟੀ ਖਾ ਲੈਣੀ ਆ, ਤੋਂ ਬਾਅਦ 'ਚ ਹੱਥ ਮੂੰਹ ਧੋ ਕੇ ਪੈ ਜਾਣਗੇ। ਫਿਰ ਨਿਬੇੜ ਦੋ ਦਵਾ ਦਵ, ਰੋਟੀ ਖਾ ਲਓ ਫਿਰ।
बस हो गया।
ਇੱਧਰ ਵੀ ਪਾਦਾ,
हाँ जी, इधर हाँ हो गया, दाना बना रह गया पानी बस।
ਇੱਧਰ ਵੀ ਹੋ ਗਿਆ ਸਾਰਾ, ਠੀਕ ਆ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਦਿਨ ਦੀ ਅੱਜ ਕੱਲ੍ਹ ਵਾਲੇ ਖੇਤ ਚੋਂ ਹੀ। ਤੇ ਬਿੱਟੂ ਅੰਕਲ ਆ ਗਿਆ ਸੀਗਾ, ਰੂਟਾਵੇਟਰ ਫੇਰ ਲਾ ਕੇ ਕ੍ਰਾਸ ਪਵਾ ਲਿਆਂਦਾ ਸੀ ਆਪਾਂ ਕੱਲ। ਬਾਕੀ ਇਹਨਾਂ ਰੂਟਾਵੇਟਰ ਫੇਰ ਕੇ ਫੇਰ ਦੇਖਦੇ ਆ ਕਿਵੇਂ ਕਹਿੰਦੇ ਆ, ਕਿਵੇਂ ਬੀਜਣੀ ਆ ਕਣਕ। ਗਿੱਲ ਘੱਟ ਆ ਇੱਧਰਲੇ ਪਾਸੇ, ਤਾਂ ਕਰਕੇ ਮੇਰੇ ਹਿਸਾਬ ਨਾਲ ਪਹਿਲਾਂ ਪਾਣੀ ਛਿੜਕਾਂਗੇ ਟੈਂਕੀ ਨਾਲ। ਆਹ ਦੇਖੋ ਪਰਲੇ ਹੈਗੀ ਆ ਗਿੱਲ, ਆ ਖੰਬੇ ਤੋਂ ਇੱਧਰ ਮੇਰੇ ਹਿਸਾਬ ਨਾਲ ਗਿੱਲ ਹੈ ਨਹੀਂ। ਤੇ ਟਰੈਕਟਰ ਹੁਣ ਵਧੀਆ ਚੱਲੀ ਜਾਂਦਾ ਆਪਣਾ। ਤੁਸੀਂ ਕਹਿੰਦੇ ਹੋਵੋਗੇ ਵੀ ਅੱਗ ਲਾਈ ਹੋਈ ਆ ਬਾਈ, ਇਹ ਗੰਨੇ ਦੀ ਪੱਤੀ ਨੂੰ ਨਾ ਅੱਗ ਲਾਉਣੀ ਪੈਂਦੀ ਹੈ। ਇਹਦੀਆਂ ਗੱਠਾਂ ਬੰਨੀਆਂ ਤਾਂ ਜਾਂਦੀਆਂ, ਪਰ ਗੱਠਾਂ ਵਾਲੇ ਹੁਣ ਆਏ ਨਹੀਂ ਸੀ, ਤਾਂ ਕਰਕੇ ਆ, ਨਹੀਂ ਐਡਾ ਕੋਈ ਚੱਕਰ ਨਹੀਂ ਸੀ। ਪੱਤੀ ਦਾ ਅੱਗ ਲਾਉਣੀ ਪੈਂਦੀ ਆ, ਇਹਦਾ ਕੋਈ ਇਲਾਜ ਹੈ ਨਹੀਂਗਾ। ਬੰਦਿਆਂ ਨੇ ਅੱਜ ਸਾਰੀਆਂ ਲਾਈਨਾਂ ਵਾਲੇ ਡੰਗਰ ਨਵਾਤੇ ਤੇ ਥੱਲੇ ਫਰਸ਼ ਫੁਰਸ਼ ਧੋਤੇ, ਸਾਰੇ ਬਾਹਰ ਕੱਢ ਤੇ ਡੰਗਰ ਉਧਰ ਵੀ। ਤੇ
हाँ यार, दाना रह गया भिजावा लिए।
ਬੰਦਾ ਚੱਲਿਆ ਹੁਣ ਕਣਕ ਦੇ ਕੋਏ ਲਾਉਣ।
हाँ जी हाँ,
ਦੋ ਤਿੰਨ ਬੰਦੇ ਲਾਏ ਸੀ ਆਪਾਂ ਅੱਜ, ਡੰਗਰਾਂ ਤੇ ਛੱਡੇ ਸੀਗੇ ਵੀ ਨਵਾ ਦੋ, ਸਾਰੇ ਨਵਾਤੇ।
बढ़िया यार, चकाचक कर दिया जी हमने फर्श। देखो एक मान लो भी 10 बजे लग गया था, 3 घंटे लग गया, 1 2 3 4, 4 घंटा तकरीबन लग गया जी।
ਠੀਕ ਹੈ ਜੀ, ਵਧੀਆ, ਸ਼ਾਬਾਸ਼।
हाँ
ਚੱਲ ਤੈਨੂੰ ਪਾਰਟੀ ਕਰ ਦਾਂਗੇ।
जी, सही बात है, जलेबी का सरदार जी।
ਠੀਕ ਆ ਗਿਆ ਬਿੱਟੂ ਅੰਕਲ ਫੇਰ ਕੇ ਰੂਟਾਵੇਟਰ। ਮੈਂ ਹੁਣ ਲਾ ਦਾਂਗੇ। ਆ ਮੱਛਰਦਾਨੀ ਜੀ ਸਵਾਹ ਕਰਕੇ ਬੰਨੀ ਸੀ ਆਪਾਂ, ਇੱਧਰ ਪੱਤੀ ਦੀਆਂ ਟਰਾਲੀਆਂ ਵੀ ਉਦਣ ਆਪਾਂ ਤੁਹਾਨੂੰ ਦੱਸਿਆ ਬੰਦੇ ਲਾ ਕੇ ਭਰਾ ਲੀਆਂ ਸੀਗੀਆਂ, ਬਾ ਉਹ ਵੀ ਲਾਉਂਦੇ ਆ ਹੁਣ ਪੈਕ ਕਰਕੇ ਉੱਥੇ। ਬਾ ਫਿਰ ਇਹਦੇ ਨਾਲ ਪੱਤੀ ਨਾਲ ਹੀ ਆਪਾਂ ਬਾਲਣਾ ਇਹ, ਇਹਦੇ ਨਾਲ ਆਪਾਂ ਕੱਢਾਂਗੇ ਗੁੜ। ਤੇ ਉਰੇ ਲਾਤੀ ਬੈਕ, ਪੂਰੀ ਤਸੱਲੀ ਹੋ ਗਈ ਹੁਣ, ਐਨ ਫਿੱਟ ਕਰਤਾ, ਉੱਚਾ ਕਰਤਾ ਥਾਂ ਇੰਨਾ, ਪਾਣੀ ਪੂਣੀ ਛਿੜਕ ਕੇ ਐਨ ਵਧੀਆ ਬਣਾ ਲਿਆ। ਆਹ ਸਾਰਾ ਕੁਝ ਇੱਥੋਂ ਪਰੇ ਕਰ ਦਾਂਗੇ, ਇੱਥੇ ਵਧੀਆ ਤਰੀਕੇ ਨਾਲ ਕੁਰਸੀਆਂ ਕੁਰਸੀਆਂ ਲਾ ਦਾਂਗੇ, ਜਿਵੇਂ ਬੰਦੇ ਆਉਂਦੇ ਆ ਆਪਣੇ ਘਲਾੜੀ ਤੇ। ਜੇ ਕਿਸੇ ਵੀ ਵੀਰ ਨੇ ਆਉਣਾ ਹੋਇਆ ਜ਼ਰੂਰ ਆਇਓ, ਤੁਹਾਨੂੰ ਗਰਮ ਗਰਮ ਗੁੜ ਖਵਾਇਆ ਕਰਾਂਗੇ। ਇਹ ਆਪਾਂ ਬਣਾਇਆ ਵਾ ਕੜਾਹੇ ਵਾਲਾ, ਧੂੰਆਂ ਇੱਥੋਂ 'ਚ ਹੀ ਨਿਕਲਿਆ ਕਰਨਾ। ਇਹ ਤੋਂ ਬਾਅਦ 'ਚ ਇੱਥੋਂ ਸੇਕ ਪੈ ਕੇ ਇੱਥੇ ਜਿਵੇਂ ਆਪਾਂ ਮੱਝਾਂ ਦਾ ਦਲੀਆ ਦੁਲੀਆ ਬਣਾਉਣਾ ਜਿਹੜਾ ਇੱਥੇ ਬਣਾ ਕੇ ਉਹਦਾ ਧੂੰਆਂ ਸਲਾਂਸਰ ਰਾਹੀਂ 'ਚ ਨਿਕਲਿਆ ਕਰਨਾ। ਇਹ ਜੁਗਾੜ ਲਾਇਆ ਆਪਾਂ ਜੰਗੀ ਅੰਕਲ ਹੁਣੀਆਂ ਨੇ। ਇੱਥੇ ਐਨ ਪੈਪਾਂ ਪੂਪਾਂ ਦੱਬ ਕੇ ਇੱਥੇ ਖਾਲ ਜਾਂਦਾ ਸੀ, ਸੈੱਟ ਕਰਤਾ ਪੂਰਾ। ਕੱਲ੍ਹ ਨੂੰ ਪਰਸੋਂ ਨੂੰ ਕਰਦੇ ਆ ਸ਼ੁਰੂ ਕੰਮ। ਹੁਣ ਘਲਾੜਾ ਕੱਢਣਾ ਅੰਦਰੋਂ, ਇੱਥੇ ਸਫਾਈ ਜੀ ਕਰਦੇ ਆ। ਇੱਥੇ ਲਾਵਾਂਗੇ ਐ ਗੰਨੇ ਪੀੜਨ ਨੂੰ, ਰਸ ਕੱਢਣ ਨੂੰ। ਆ ਵੀ ਆਲੇ ਦੁਆਲੇ ਇੱਟਾਂ ਲਾ ਕੇ ਪੱਕਾ ਕੰਮ ਕਰਤਾ, ਪੌੜੀਆਂ ਪੂੜੀਆਂ। ਹੁਣ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਈ ਦਿੰਨੇ ਆ। ਇੱਥੇ ਸਵਾਹ ਡਿੱਗਦੀ ਹੁੰਦੀ ਆ, ਹਲੇ ਉਹ ਸਾਫ਼ ਕਰਨਾ, ਚੱਕਣੀ ਆ ਮਿੱਟੀ, ਉੱਥੋਂ ਸਵਾਹ ਡਿੱਗਿਆ ਕਰੂਗੀ ਜਿਹੜੀ ਅੰਦਰ ਪੱਤੀ ਦਾ ਸੇਕ, ਸਵਾਹ ਡਿੱਗ ਕੇ ਇੱਥੋਂ ਫਿਰ ਆਪਾਂ ਉਹਦੇ ਨਾਲ ਖਿੱਚ ਦਿਆ ਕਰਨੀ ਆ ਇੱਧਰ ਨੂੰ, ਇੱਥੋਂ ਐ ਬਾਹਰ ਨਿਕਲ ਜਿਆ ਕਰੂਗੀ ਸਵਾਹ, ਚੱਕ ਦਿਆ ਕਰਾਂਗੇ ਬੰਦੇ ਲਾ ਕੇ। ਆਹ ਖੜੀਆਂ ਆਪਣੀਆਂ ਬੱਕੀਆਂ ਦੋਨੇ, ਇਹਨੂੰ ਪਤਾ ਨਹੀਂ ਕੀ ਹੋ ਗਿਆ, ਖਰਾਬ ਹੋ ਗਈ ਇਹ। ਕੱਲ੍ਹ ਨੂੰ ਆਪਾਂ ਛੱਡ ਕੇ ਆਉਣੀ ਆ ਮਿਸਤਰੀ ਕੋਲੇ। ਥੋੜ੍ਹਾ ਜਿਹਾ ਨਾ ਇਹਦਾ ਇੱਕ ਤਾਂ ਸਰਵਿਸ ਸੁਰਵਿਸ ਕਰਾਉਣੀ ਆ ਤੇ ਇੱਕ ਉਹ ਕੀ ਕਹਿੰਦੇ ਹੁੰਦੇ ਆ ਇੰਜੈਕਟਰਾਂ ਦਾ ਕੰਮ ਜਿਹਾ ਕਰਾਉਣਾ। ਤੇ ਇੱਧਰ ਜਿੱਦਣ ਦੀ ਕਣਕ ਬੀਜੀ ਆ ਉਦਣ ਦਾ ਇੱਥੇ ਹੀ ਖੜਾ ਝੋਟਾ, 2 ਦਿਨ ਹੋ ਗਏ ਸਟਾਰਟ ਨਹੀਂ ਕੀਤਾ। ਕਰਦੇ ਆ ਇਹਨੂੰ ਸਟਾਰਟ, ਕੱਢਦੇ ਆ ਡਰਿਲ ਨੂੰ, ਫਿਰ ਦੇਖਦੇ ਆ ਇਹਦੇ ਮਗਰ ਸ਼ਾਇਦ ਪਾਣੀ ਵਾਲੀ ਢੋਲੀ ਪਾਉਣੀ ਆ ਆਪਾਂ। ਹੋ ਗਿਆ ਅੱਧੀ ਸੈਲਫ ਤੇ, ਬਸ 5-7 ਮਿੰਟ ਇਹਨੂੰ ਸਟਾਰਟ ਖੜਾ ਰੱਖਾਂਗੇ, ਮੁਗਲੈਲ ਜਿਹਾ ਫਿਰ ਜੂ, ਨਾਲੇ ਤੇਲ ਸਾਰੇ ਕਿਤੇ, ਨਾਲੇ ਗਰਮ ਹੋ ਜੂ ਪੂਰਾ। ਕੀ ਪਾ ਕੇ ਇੱਕ ਵਾਰੀ ਤਾਂ ਛਿੜਕ ਆਂਦੀ ਆਪਾਂ ਪਾਣੀ ਦੀ, ਉੱਥੇ ਜਿੱਥੇ ਕਣਕ ਬੀਜਣੀ ਆ ਦੋ ਤਿੰਨ ਸਿਆੜਾਂ 'ਚ ਨਾ ਪਾਣੀ ਨਹੀਂ ਚੜਿਆ ਸੀ, ਗਿੱਲ ਹੈ ਨਹੀਂ ਜਮਾਂ ਹੀ। ਬਸ ਇੱਕ ਦੋ ਹੋਰ ਛਿੜਕਾਂਗੇ ਗਿੱਲ ਜੀ ਕੱਢਣ ਨੂੰ ਪਾਣੀ ਦੀਆਂ, ਬਸ ਫਿਰ ਕੱਲ੍ਹ ਨੂੰ ਕਣਕ ਬੀਜ ਦਾਂਗੇ, ਕਣਕ ਭਿਉਂ ਦਾਂਗੇ ਅੱਜ ਰਾਤ ਨੂੰ ਪਾਣੀ 'ਚ। ਪਾਣੀ ਦੀ ਭਰ ਲਈ।
ਵੱਡੀ ਟਰਾਲੀ ਆਪਾਂ ਕਰਤੀ ਖਾਲੀ, ਉਹ ਕੱਢ ਕੇ ਆਪਾਂ ਆਹ ਲਾਤੀ ਸੀ ਛੋਟੀ ਵਾਲੀ। ਬੰਦੇ ਇਹ ਵੀ ਕਰੀ ਜਾਂਦੇ ਆ ਪੱਤੀ ਦੀ ਖਾਲੀ, ਤੇ ਘਲਾੜਾ ਵੀ ਕੱਢ ਲਿਆਂਦਾ ਬਾਹਰ। ਬਸ ਕੱਲ੍ਹ ਨੂੰ ਸਵੇਰੇ ਇਹਨੂੰ ਇੱਥੇ ਜਿੱਥੇ ਲਾਉਣਾ ਐਨ ਤਰੀਕੇ ਨਾਲ ਫਿੱਟ ਕਰ ਦਾਂਗੇ। ਹੁਣ ਇੱਧਰ ਮਾੜਾ ਮੋਟਾ ਜਿਹੜਾ ਕੰਮ ਰਹਿੰਦਾ, ਜੰਗੀ ਅੰਕਲ ਉਹ ਕਰੀ ਜਾਂਦਾ, ਬੰਦੇ ਪੱਤੀ ਲਾਹੀ ਜਾਂਦੇ ਆ ਆਪਣਾ, ਤੇ ਬਿੱਟੂ ਅੰਕਲ ਇੱਕ ਢੋਲੀ ਹੋਰ ਫੇਰਿਆ ਆ। ਬਸ ਥੋੜਾ ਹੀ ਕੰਮ ਰਹਿ ਗਿਆ ਘਲਾੜੀ ਦਾ, ਹਨਾ? ਆਖਰੀ ਹੋਈ ਆ ਇੱਥੇ ਤਾਂ। ਆ ਦੇ ਇੱਥੇ ਜਿਵੇਂ ਆਪਾਂ ਦਲੀਆ ਬਣਾਉਣਾ, ਇਹ ਚ ਪਾਣੀ ਪਾ ਕੇ ਦਲੀਆ ਪਾ ਕੇ ਰਿੰਨ੍ਹਿਆ ਜਾਂਦਾ, ਸੇਕ ਲੱਗੀ ਜਾਣਾ। ਜੇ ਪਾਣੀ ਪੂਣੀ ਗਰਮ ਕਰਨਾ ਤਾਂ ਵੀ ਵਧੀਆ। ਐਨ ਇੱਥੇ ਪੂਰਾ ਵਧੀਆ ਬਣਾ ਦੇਣਾ ਆਪਾਂ ਬੈਠਣ ਨੂੰ, ਕੁਰਸੀਆਂ ਕੁਰਸੀਆਂ ਲਾ ਕੇ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਸਾਰਾ ਸੰਦ ਸੁੰਦ ਇੱਥੋਂ ਚੱਕ ਕੇ ਆਪਾਂ ਅੰਦਰ ਕਰ ਦੇਣੇ ਨੇ, ਐਨ ਪੂਰਾ ਫਿੱਟ ਕੰਮ ਕਰ ਦੇਣਾ। ਆਹ ਵਾ ਆਪਣਾ ਘਲਾੜਾ, ਮੋਟਰ ਲੱਗੀ ਹੋਈ ਆ, ਇਹਨੂੰ ਚਾਹੇ ਟਰੈਕਟਰ ਨਾਲ ਚਲਾ ਲਓ। ਹੁਣ ਸਿਆਲੋ ਸਿਆਲ ਗੁੜ ਖਾਇਆ ਕਰਾਂਗੇ, ਨਾਲੇ ਰਸ ਪੀਆ ਕਰਾਂਗੇ ਤਾਜ਼ਾ ਫਰੈਸ਼। ਮੈਂ ਫਿਰ ਕਹਿਣਾ, ਜੇ ਕਿਸੇ ਵੀਰ ਨੇ ਆਉਣਾ ਜ਼ਰੂਰ ਆਇਓ, ਮੈਨੂੰ ਇੰਸਟਾਗ੍ਰਾਮ ਤੇ ਕੰਟੈਕਟ ਕਰ ਲਿਓ। ਜੱਸੋਵਾਲ ਪਿੰਡ ਆ ਆਪਣਾ, ਬਾਹਰ ਬਾਹਰ ਫਾਰਮ ਆ ਆਪਣਾ, Tiwanafarm. ਪਹਿਲਾਂ ਤਾਂ ਆਪਾਂ ਆਹ ਸੰਦ ਸੁੰਦ ਜੇ ਇੱਥੋਂ ਚੱਕਣ ਲੱਗੇ ਸੀਗੇ ਸਾਰੇ, ਆਹ ਕਰਾਹ, ਹਲ, ਸੁਹਾਗਾ, ਰੋਟਾਵੇਟਰ ਵੀ ਇੱਕ ਸਾਈਡ ਤੇ ਕਰਕੇ ਲਾ ਦਈਏ। ਫਿਰ ਪਲਾਨ 'ਚ ਥੋੜਾ ਜਿਹਾ ਚੇਂਜ ਹੋ ਗਿਆ, ਬੰਦਾ ਹੈ ਨਹੀਂ ਕੋਈ ਪਾਉਣ ਵਾਲਾ। ਜੰਗੀ ਅੰਕਲ ਦਾ ਹਲੇ ਕੰਮ ਉਧਰ ਅੱਧੇ ਘੰਟੇ ਦਾ ਪਿਆ, ਫਿਰ ਐਵੇਂ ਹਨੇਰਾ ਵੀ ਹੋ ਜਾਂਦਾ, ਫਿਰ ਨਹਾ ਧੋ ਕੇ ਪੈ ਜਾਣਗੇ, ਸਵੇਰੇ ਕਰ ਦਾਂਗੇ। ਡੈਡੀ ਜੀ ਚੱਲੇ ਦੁੱਧ ਪਾਉਣ, ਗੱਡੀ ਆਪਾਂ ਲਾਤੀ ਉੱਥੇ, ਦੁੱਧ ਲੱਦ ਕੇ ਚਲੇ ਜਾਣਗੇ ਉਹ ਪਾਉਣ। ਤੇ ਆਪਾਂ ਹੁਣ 56 ਵੀ ਅੰਦਰ ਕਰ ਦਿੰਨੇ ਆ ਸ਼ੈੱਡ ਥੱਲੇ, ਤੇਲ ਪੈਣ ਲੱਗ ਗਈ। ਆ ਖੜੀ ਆ ਆਪਣੀ ਝੋਟੀ। ਕਰਤੀ ਸੰਨੀ ਸਾਰੇ ਡੰਗਰਾਂ ਦੀ, ਤੇ ਹੁਣ ਬੰਦੇ ਆਪਣੇ ਹੱਥ ਮੂੰਹ ਧੋ ਕੇ ਪੈ ਗਏ ਆ। ਦੇਖੋ ਇੱਧਰ ਆ ਵੀ ਕਰਤੀ ਸਾਰੀ। ਬੰਦੇ ਹੁਣ ਆਪਣੇ ਰੈਸਟ ਤੇ ਨੇ, ਨਾਲੇ ਡੰਗਰ ਵੀ ਰੈਸਟ ਤੇ ਨੇ। ਤੜਕੇ ਫਿਰ ਆਪਾਂ ਸਾਰੇ ਲੱਗ ਜਾਂਦੇ ਆ ਨਾ ਚਵਾਈ ਨੂੰ, 4 ਵਜੇ ਚਵਾਈ ਨੂੰ ਲੱਗ ਜਾਂਦੇ ਆ, ਕਿਉਂਕਿ ਆਪਣਾ ਸਵੇਰ ਦਾ ਦੁੱਧ ਜਾਂਦਾ ਲੁਧਿਆਣੇ ਘਰਾਂ 'ਚ, ਆਪਾਂ ਘਰਾਂ 'ਚ ਵੀ ਪਾ ਕੇ ਆਉਂਦੇ ਹਾਂ ਸਵੇਰ ਦਾ ਦੁੱਧ। ਸ਼ਾਮ ਦਾ ਦੁੱਧ ਅੱਧਾ ਪੈਂਦਾ ਲੁਧਿਆਣੇ ਡੈਰੀ ਤੇ ਅੱਧਾ ਪਿੰਡ। ਬੰਦੇ ਆਪਣੇ ਸਾਰੇ ਰੈਸਟ ਤੇ ਨੇ। ਘੋੜੀਆਂ ਦਾ ਪੋਰਸ਼ਨ ਇੱਕ ਲਾਈਨ ਪਿੱਛੇ ਆ ਡੰਗਰਾਂ ਦੀ, ਘੋੜੀਆਂ ਦਾ ਪੋਰਸ਼ਨ ਵੀ ਪਿੱਛੇ ਆ। ਇਹ ਉਹ ਪੱਲੜ ਤੋਂ ਪਰੇ ਉਧਰਲੀ ਸਾਈਡ ਆ, ਉਹ ਦਿਖਾਵਾਂਗੇ ਤੁਹਾਨੂੰ ਦਿਨੇ।
ਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਸ਼ੁਰੂਆਤ ਕਰਦੇ ਆਂ ਦਿਨ ਦੀ। ਆ ਗਏ ਸੀ ਆਪਾਂ ਕਾਲਜੋਂ ਪੇਪਰ ਦੇ ਕੇ, ਮੈਂ ਤੇ ਜੈ। ਹੁਣ ਅਸੀਂ ਆਏ ਸੀਗੇ ਇੱਧਰ ਖੇਤ 'ਚ। ਜੰਗੀ ਅੰਕਲ ਹੁਣੀ ਦੇਈ ਜਾਂਦੇ ਆ ਛਿੱਟਾ ਰੇਹ ਤੇ ਕਣਕ ਦਾ। ਬਸ ਛਿੱਟਾ ਹੀ ਦੇ ਦੇਣਾ ਆਪਾਂ ਕਣਕ ਦਾ ਵੀ, ਮੁੜ ਕੇ ਇੱਕ ਵਾਰੀ ਰੂਟਾਵੇਟਰ ਲੰਘਾ ਦਾਂਗੇ। ਆਹ ਦੋ ਸਿਆੜਾਂ 'ਚ ਗਿੱਲ ਘੱਟ ਸੀ, ਇੱਧਰ ਪਾਣੀ ਛਿੜਕਤਾ ਆਪਾਂ ਟੈਂਕੀ ਨਾਲ। ਤੇ ਹੁਣ ਬਸ ਥੋੜਾ ਹੀ ਰਹਿ ਗਿਆ ਆ, ਛਿੱਟਾ ਦੇ ਕੇ ਬਸ ਰੂਟਾਵੇਟਰ ਫੇਰ ਦਾਂਗੇ ਉੱਤੇ, ਕਣਕ ਬੀਜੀ ਜਾਊ ਆਹ ਵਾਲੀ ਵੀ। ਫਿਰ ਬਟਾਰੀ ਦੇਖਦੇ ਆ ਕਣਕ ਬੀਜਣੀ ਆ ਕਿ ਮੱਕੀ, ਉਹ ਦੇਖਦੇ ਆ ਚੱਲ ਕੇ, ਕੇਰਾਂ ਇੱਥੇ ਬੀਜ ਦਈਏ। ਮਨਜੀਤ, ਮੈਂ ਤੇ ਜੱਸੀ ਚਾਚਾ ਆ ਗਏ ਸੀਗੇ ਬਟਾਰੀ ਗੇੜਾ ਮਾਰਨ। ਬਿੱਟੂ ਅੰਕਲ ਭਰੀ ਜਾਂਦਾ ਟਰਾਲੀ, ਅੱਜ ਤਾਂ ਮੱਛਰਿਆ ਫਿਰਦਾ, ਕਹਿੰਦਾ ਵਿੱਚੋਂ ਕੱਢ ਕੇ ਲਿਆਇਆ ਪੰਜ ਗੇੜ ਲਾ ਕੇ। ਪਹਿਲਾਂ ਮੈਂ ਹੈ ਨਹੀਂ ਸੀਗਾ ਇੱਥੇ, ਤਾਂ ਕਰਕੇ ਕਲਿੱਪ ਲੈ ਨਹੀਂ ਹੋਈ। ਕੱਲਾ ਹੀ ਆਪਣਾ ਝੋਟਾ ਅੱਜ ਕੱਢ ਲਿਆ ਖੇਤ ਚੋਂ। ਇੱਥੇ ਕਰਕੇ ਹੁਣ ਬਟਾਰੀ ਦੂਰ ਕਰਕੇ ਕਲਿੱਪਾਂ ਲੈ ਨਹੀਂ ਹੁੰਦੀਆਂ, ਨਾ ਰੀਲਾਂ ਬਣਾ ਹੁੰਦੀਆਂ ਨੇ ਗੰਨੇ ਵਾਲੀਆਂ। ਬਾ ਇੱਥੇ ਆਪਣਾ 7-8 ਕਿੱਲੇ ਗੰਨਾ ਵਾ ਤੇ ਬਾਕੀ ਸਾਰਾ ਪਿੰਡ ਆ ਆਪਣਾ ਵਾ, ਰੀਲਾਂ ਆਈ ਜਾਣੀਆਂ ਨੇ, ਆਪਾਂ ਇੱਥੇ ਵੀ ਬਣਾਇਆ ਕਰਾਂਗੇ ਆ ਕੇ। ਹੁਣ ਥੋੜਾ ਜਿਹਾ ਉੱਧਰ ਬੀਜੀ ਸੀਗੇ ਤਾਂ ਕਰਕੇ। ਕੋਈ ਨਹੀਂ, ਤੁਹਾਨੂੰ ਰੀਲਾਂ ਆਪਣੇ ਮਿਲਿਆ ਕਰਨਗੀਆਂ ਇੰਸਟਾਗ੍ਰਾਮ ਤੇ, ਜਰੂਰ ਜਾ ਕੇ ਆਪਣੇ ਪੇਜ ਨੂੰ ਫੋਲੋ ਕਰੋ। ਹੋਰ ਕਿਵੇਂ ਹੋ ਜੀ?
ਬਹੁਤ ਵਧੀਆ।
ਐਨ ਫਿੱਟ ਆ ਕੰਮ?
ਐਨ ਵਧੀਆ।
ਬੰਦੇ ਭਰੀ ਜਾਂਦੇ ਆ ਟਰਾਲੀ, 1, 2, 3, 4, 6, 7, ਅੱਠਵੀਂ ਲਾਈਨ ਲਾਉਂਦੇ ਨੇ। ਝੋਟਾ ਆਪਣਾ।
ਕਰਮਾਂ ਵਾਲਾ, ਕਰਮਾਂ ਵਾਲਾ।
ਹਾਂ, ਬਸ ਥੋੜਾ ਹੀ ਰਹਿ ਗਿਆ ਗੰਨਾ ਇੱਥੋਂ ਆਪਣਾ। ਆ ਇੰਨਾ ਦੂਜੀ ਟਰਾਲੀ ਭਰ ਲਈ ਅੱਜ ਇੱਥੋਂ। ਬਟਾਰੀਓਂ ਆ ਕੇ ਆਪਾਂ ਆਪਣਾ ਚੱਕ ਲਿਆਂਦਾ 56 20 ਝੋਟਾ, ਰੂਟਾਵੇਟਰ ਪਾਇਆ ਹੀ ਹੋਇਆ ਸੀ ਇਹਦੇ ਮਗਰ। ਜਿੱਥੇ ਜੰਗੀ ਅੰਕਲ ਹੁਣੀ ਛਿੱਟਾ ਦਿੰਦੇ ਸੀਗੇ, ਉਹ ਦੇ ਗਏ, ਕਣਕ ਦਾ ਵੀ ਛਿੱਟਾ ਦੇ ਗਏ, ਰੇਹ ਦਾ ਵੀ ਇਹਦੇ। ਹੁਣ ਆਪਾਂ ਕੇਰਾਂ ਰੂਟਾਵੇਟਰ ਫੇਰ ਦੇਣਾ ਇਹਦੇ 'ਚ, ਕੇਰਾਂ ਫੇਰਿਆ ਹੋਇਆ ਵਾ, ਆਪਾਂ ਕੇਰਾਂ ਵੱਡੇ ਗੇਅਰ 'ਚ ਪਾ ਕੇ ਆਪਾਂ ਦੂਜੇ ਲੋ 'ਚ ਫੇਰ ਦੇਣਾ ਵਾ। ਬਸ ਬੀ ਰਲ ਜੇ ਜਾਊਗਾ ਮਿੱਟੀ 'ਚ, ਨਹੀਂ ਜਾਨਵਰ ਚੁੱਕ ਜਾਣਗੇ ਐਂ ਤਾਂ। ਫਿਰ ਆਪਣਾ ਕੰਮ ਇੱਧਰਲਾ ਸਮਾਪਤ ਆ। ਬਟਾਰੀ ਦੇਖਦੇ ਆ ਮੱਕੀ ਲਾਈ ਇੱਕ ਕਣਕ, ਪਿੰਡ ਵਾਲਾ ਮੂਢੇ ਗੰਨੇ 'ਚ ਲਾਤੀ ਕਣਕ।
ਚਲੋ ਝੋਟਿਆ। ਹਾਂਜੀ, ਮੈਂ ਤੇ ਜੱਸੀ ਚਾਚਾ ਆ ਗਏ ਸੀਗੇ ਦੁੱਧ ਪਾਉਣ, ਤੇ ਉਧਰ ਲਾਏ ਆਪਾਂ ਜੰਗੀ ਅੰਕਲ ਨੂੰ ਰੂਟਾਵੇਟਰ ਫੇਰਨ। ਥੋੜਾ ਹੀ ਰਹਿ ਗਿਆ ਸੀ, ਅੱਧੇ ਚ ਤਾਂ ਮੈਂ ਫੇਰਤਾ ਸੀ। ਫਿਰ ਆਪਣੀ ਡਿਊਟੀ ਲੱਗ ਗਈ ਦੁੱਧ ਪਾਉਣ ਦੀ। ਡਰਮ ਡਰਮ ਮਗਰ ਲੱਦੇ ਆ, ਦੁੱਧ ਤਾਂ ਆਪਾਂ ਪਾਤਾ, ਹੁਣ ਘਰੇ ਜਾਂਦੇ ਆ ਵਾਪਸ। ਬਸ ਜਾ ਕੇ ਹੁਣ ਤਾਂ ਫਿਲਹਾਲ ਕੁਛ ਨਹੀਂ ਕਰਨਾ। ਬਿੱਟੂ ਅੰਕਲ ਵੀ ਲੈ ਗਿਆ ਸੀਗਾ ਟਰਾਲੀ ਬਟਾਰੀਓਂ। ਰਾਤ ਨੂੰ ਲੁਧਿਆਣੇ 'ਚ ਟ੍ਰੈਫਿਕ ਬਹੁਤ ਹੁੰਦੀ ਆ। ਤੇ ਚਲੋ ਅੱਜ ਦਾ ਵਲੌਗ ਆਪਾਂ ਉਰੀ ਐਂਡ ਕਰਦੇ ਆਂ। ਮਿਲਦੇ ਆਂ ਸਾਰਿਆਂ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ।